ਇੱਕ ਹੋਰ ਆਪਾਂ ਨਵੀਂ ਵੀਡੀਓ ਤੇ ਨਵੀਂ ਵੀਡੀਓ 'ਚ ਜਮਾਂ ਨਵੀਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਸਰਕਾਰੀ ਮੁਲਾਜ਼ਮ ਦੀ ਕੋਠੀ ਹੈ ਤੇ ਮਾਲਕ ਨੇ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ ਜੀ ਕੋਠੀ। ਤੁਸੀਂ ਦੇਖੋਗੇ ਤੁਸੀਂ ਆਪ ਹੀ ਮੰਨ ਜਾਓਗੇ। ਤੇ ਬਦਲੀ ਹੋ ਗਈ ਜੀ ਮਾਲਕ ਦੀ, ਤਾਂ ਕਰਕੇ ਇਹਨਾਂ ਨੇ ਸੇਲ ਕਰਨੀ ਹੈ। ਰੇਟ ਮੰਗਿਆ ਜਮਾਂ ਜਾਇਜ਼। ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ, ਐਡ ਆਪਾਂ ਛੇਤੀ ਤੁਹਾਡੀ ਵੀ ਲਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪਹਿਲਾਂ ਤੁਸੀਂ ਕੋਠੀ ਦੀ ਵੀਡੀਓ ਚੈੱਕ ਕਰੋ ਜੀ, ਕੋਠੀ ਨੂੰ ਦੇਖੋ, ਪਰਖੋ, ਸਾਰਾ ਕੁਝ ਅੰਦਰ ਬਾਹਰੋਂ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਇਹਨਾਂ ਨੇ ਵੀਡੀਓ ਵੀ ਬਹੁਤ ਸੋਹਣੀ ਬਣਾ ਕੇ ਭੇਜੀ ਆਪਣੇ ਕੋਲੇ। ਜੇ ਆਪਾਂ ਗਲੀ ਦੀ ਗੱਲ ਕਰੀਏ ਤਾਂ ਬੰਦ ਗਲੀ ਆਪਾਂ ਨੂੰ ਮਿਲ ਜੂਗੀ ਤੇ ਲਾਸਟ ਦੇ ਵਿੱਚ ਆਪਾਂ ਨੂੰ ਇਹੀ ਕੋਠੀ ਮਿਲਣੀ ਹੈ ਜੀ। ਤੇ ਫਰੰਟ ਚੈੱਕ ਕਰ ਲਓ ਤੇ ਸਾਰਾ ਕੁਝ ਇਹਨਾਂ ਨੇ ਵੀਡੀਓ 'ਚ ਦਿਖਾਇਆ ਸੀ। ਬਹੁਤ ਸੋਹਣੀ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਹੈ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਸਾਰੀ ਕੋਠੀ ਆਪਾਂ ਨੂੰ ਬਹੁਤ ਸੋਹਣੀ ਤਿਆਰ ਕੀਤੀ ਹੋਈ ਮਿਲ ਜਾਊਗੀ। ਮੇਨ ਗੇਟ ਪੂਰਾ ਵਧੀਆ ਕੁਆਲਿਟੀ ਦਾ, ਪੂਰਾ ਹੈਵੀ ਤੇ ਪੂਰਾ ਮਾਡਰਨ ਤਰੀਕੇ ਦਾ ਇਹਨਾਂ ਨੇ ਲਵਾਇਆ ਹੋਇਆ ਹੈ। ਤੇ ਪਹੁੰਚ ਗਏ ਜੀ ਅੰਦਰ ਆਪਾਂ ਤੇ ਪੂਰੀ ਗੱਲ ਕਰਾਂਗੇ। ਮਾਲਕ ਨੇ ਸ਼ੌਂਕ ਨਾਲ ਕੋਠੀ ਜਿਹੜੀ ਆਪਦੀ ਤਿਆਰ ਕਰਵਾਈ ਹੋਈ ਹੈ। ਕੱਲਾ ਕੱਲਾ ਕੰਮ ਮਾਲਕ ਨੇ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ। ਤੇ ਮਾਲਕ ਨੇ ਵੇਚਣੀ ਤਾਂ ਨਹੀਂ ਸੀਗੀ, ਆਪਦੇ ਵਾਸਤੇ ਬਣਵਾਈ ਸੀਗੀ, ਪਰ ਇਹਨਾਂ ਦੀ ਬਦਲੀ ਹੋ ਗਈ ਜੀ ਕਿਸੇ ਹੋਰ ਪਾਸੇ, ਤਾਂ ਕਰਕੇ ਮਾਲਕ ਕਹਿੰਦੇ ਵੀ ਅਸੀਂ ਉੱਥੇ ਹੀ ਸ਼ਿਫਟ ਕਰਨਾ ਤੇ ਇੱਥੋਂ ਅਸੀਂ ਸੇਲ ਕਰ ਦੇਣੀ ਹੈ। ਬਾਕੀ ਬਹੁਤ ਵਧੀਆ ਕੋਠੀ ਹੈ ਜੀ, ਇੱਕ ਪਾਸੇ ਆਪਾਂ ਨੂੰ ਜਗ੍ਹਾ ਮਿਲ ਜੂਗੀ ਤੇ ਜਿਵੇਂ ਕਿ ਇਹਨਾਂ ਨੇ ਕਾਫੀ ਪੇੜ ਪੌਦੇ ਲਾ ਰੱਖੇ ਆ, ਇੱਧਰ ਆਪਾਂ ਇੱਕ ਨਿੱਕਾ ਜਿਹਾ ਪਾਰਕ ਬਣਾ ਸਕਦੇ ਹਾਂ, ਗਾਰਡਨ ਬਣਾ ਸਕਦੇ ਹਾਂ ਜੇ ਆਪਾਂ ਬਣਾਉਣਾ ਜੀ। ਉਹ ਆਪਣੀ ਇੱਛਾ ਜੀ ਆਪਾਂ ਕੀ ਬਣਾਉਣਾ ਤੇ ਉਹ ਤੁਸੀਂ ਆਪਦਾ ਡਿਸਾਈਡ ਕਰ ਲਿਓ ਜਿਹਨੇ ਕੋਠੀ ਖਰੀਦਣੀ ਹੋਵੇ। ਬਾਕੀ ਪੋਰਚ ਏਰੀਆ ਤੁਸੀਂ ਦੇਖ ਲਿਆ ਸੀ ਤੇ ਹੁਣ ਆਪਾਂ ਪਹੁੰਚ ਗਏ ਲੋਬੀ ਦੇ ਅੰਦਰ। ਪੌੜੀਆਂ ਪੂਰੀਆਂ ਵਧੀਆ ਆਪਾਂ ਨੂੰ ਮਿਲ ਜਾਣਗੀਆਂ ਮਾਡਰਨ ਤਰੀਕੇ ਦੀਆਂ ਤੇ ਸਾਰਾ ਕੰਮ ਕੰਪਲੀਟਡ ਮਿਲ ਜੂਗਾ। ਚਾਹੇ ਕੰਧਾਂ ਤੇ ਕਲਰ ਦੇਖ ਲਓ, ਚਾਹੇ ਛੱਤ ਤੇ ਪੀਓਪੀ ਦੇਖ ਲਓ। ਬਾਕੀ ਡਰਾਇੰਗ ਰੂਮ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ, ਲੋਬੀ ਪੂਰੀ ਵੱਡੀ ਬਣੀ ਹੋਈ ਹੈ ਜੀ ਤੇ ਸਾਰਾ ਕੁਝ ਵਧੀਆ ਜੀ। A to Z complete ਕੋਠੀ ਹੈ। ਕੋਈ ਆਪਾਂ ਨੂੰ ਇੱਦਾਂ ਨਹੀਂ ਮਿਲਣਾ ਵੀ ਖਰੀਦਣ ਤੋਂ ਬਾਅਦ ਕਿਸੇ ਪਾਸੋਂ ਆਪਾਂ ਨੂੰ ਕੰਮ ਕਰਵਾਉਣਾ ਪਵੇ, ਸਾਰਾ ਕੰਮ ਕੰਪਲੀਟਡ ਮਿਲੂਗਾ। ਬਾਕੀ ਏਸੀ ਦੀ ਫਿਟਿੰਗ ਵਗੈਰਾ ਆਪਾਂ ਨੂੰ ਸਾਰਾ ਕੁਝ ਮਿਲ ਜਾਊਗਾ ਜੀ। ਜੇ ਆਪਾਂ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ ਪੂਰੀ ਦੀ ਪੂਰੀ ਡਿਟੇਲਸ ਪਹੁੰਚੀ ਹੈ, ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਸੀ। ਦੋ ਸੌ ਚਾਲੀ ਗਜ਼ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਟੋਟਲ ਦੋ ਸੌ ਚਾਲੀ ਗਜ਼ ਰਜਿਸਟਰੀ ਵਾਲੀ ਆਪਾਂ ਨੂੰ ਮਿਲ ਜੂਗੀ।
ਤੇ ਕਾਰਪੋਰੇਸ਼ਨ ਦੇ ਅੰਡਰ ਆਉਂਦੀ ਹੈ ਜੀ ਇਹ, ਤੇ ਸਾਰਾ ਕੁਝ ਵਧੀਆ। ਆਪਾਂ ਨੂੰ ਟੋਟਲ ਚਾਰ ਬੈੱਡਰੂਮ ਮਿਲ ਜਾਣਗੇ, ਤਿੰਨ ਵਾਸ਼ਰੂਮ ਮਿਲ ਜਾਣਗੇ ਤੇ ਦੋ ਕਿਚਨ। ਡਬਲ ਸਟੋਰੀ ਕੋਠੀ ਹੈ ਜੀ, ਉੱਪਰ ਵੀ ਪੋਰਸ਼ਨ ਬਣਿਆ ਹੋਇਆ ਤੇ ਥੱਲੇ ਵੀ ਆਪਾਂ ਨੂੰ ਪੂਰੇ ਦਾ ਪੂਰਾ ਕੰਪਲੀਟ ਪੋਰਸ਼ਨ ਮਿਲੂਗਾ ਜੀ। ਤੇ ਮਾਲਕ ਨੇ ਆਖਿਆ ਜਮਾਂ ਨਵੀਂ ਹੈ ਜੀ, ਢਾਈ ਤਿੰਨ ਸਾਲ ਮਸਾਂ ਹੋਏ ਹੈ ਇਸ ਕੋਠੀ ਨੂੰ ਬਣਾਏ ਨੂੰ। ਜਿੰਨਾ ਸਮਾਨ ਲੱਗਿਆ, ਜਿੰਨਾ ਮਟੀਰੀਅਲ ਲੱਗਿਆ, ਮਾਲਕ ਨੇ ਕਿਹਾ ਨੰਬਰ ਵਨ ਕੁਆਲਿਟੀ ਦਾ ਲੱਗਿਆ ਹੋਇਆ। ਤੇ ਨਕਸ਼ਾ ਪਾਸ ਹੈ ਜੀ ਡਬਲ ਸਟੋਰੀ ਦਾ, ਤੇ ਸਾਰਾ ਕੁਝ ਵਧੀਆ ਤੇ ਵਾਟਰ ਸਪਲਾਈ ਵਧੀਆ, ਬਾਕੀ ਹਰ ਚੀਜ਼ ਆਪਾਂ ਨੂੰ ਕੰਪਲੀਟ ਵਧੀਆ ਤੇ ਸ਼ੌਂਕ ਨਾਲ ਤਿਆਰ ਕੀਤੀ ਹੋਈ ਮਿਲੂਗੀ। ਕੋਠੀ ਪੂਰੀ ਲਗਜ਼ਰੀ ਤਰੀਕੇ ਨਾਲ ਤਿਆਰ ਕਰਵਾਈ ਹੋਈ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਕੱਲੀ ਕੱਲੀ ਚੀਜ਼ ਉੱਪਰ ਥੱਲੇ ਦੀ ਤੁਹਾਨੂੰ ਦਿਖਾਵਾਂਗੇ। ਤੇ ਵਾਸ਼ਰੂਮ ਦੇ ਅੰਦਰ ਤੁਸੀਂ ਖੜੇ ਹੋ, ਬਾਥਰੂਮ ਵਗੈਰਾ ਤੁਸੀਂ ਚੈੱਕ ਕਰੋ ਜੀ। ਤੇ ਜਿੰਨੀਆਂ ਜੋੜੀਆਂ, ਜਿੰਨੇ ਗੇਟ, ਸਾਰਾ ਕੁਝ ਲੱਗਿਆ ਹੋਇਆ ਜੀ, ਪੂਰਾ ਵਧੀਆ ਹਾਈ ਕੁਆਲਿਟੀ ਦਾ ਲੱਗਿਆ ਹੋਇਆ ਹੈ। ਡਰਾਇੰਗ ਰੂਮ ਵੀ ਤੁਹਾਨੂੰ ਦਿਖਾਊਂਗਾ ਜੀ, ਉਹ ਵੀ ਤੁਸੀਂ ਚੈੱਕ ਕਰਿਓ। ਬਾਥਰੂਮ ਤੁਸੀਂ ਦੇਖ ਰਹੇ ਹੋ ਜੀ, ਕਿਚਨ ਵਗੈਰਾ ਪੂਰਾ ਵਧੀਆ ਬਣਿਆ ਹੋਇਆ। ਬਾਕੀ ਬੈੱਡਰੂਮਸ ਪੂਰੇ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਉੱਤੋਂ ਜਿਹੜੀ ਛੱਤ ਹੈ ਜੀ, ਸਾਰੀ ਇਹਨਾਂ ਨੇ ਪੀਓਪੀ ਕਰਵਾਈ ਹੋਈ ਹੈ, ਕਲਰਫੁੱਲ ਕਲਰ ਇਹਨਾਂ ਨੇ ਕਰਵਾ ਰੱਖਿਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੀ ਜਾਇਓ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਡੇਲੀ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਾਂ ਅਲੱਗ-ਅਲੱਗ ਏਰੀਏ 'ਚੋਂ ਕੋਠੀ, ਘਰ, ਮਕਾਨ ਡੇਲੀ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਚਿੱਟੇ ਜਿਹੇ ਰੰਗ ਦਾ ਥੱਲੇ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਵੀਡੀਓ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਵੀਡੀਓ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਐਡ ਤੁਸੀਂ ਵੀ ਫਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਬਿਲਕੁਲ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਲਗਾ ਦੇਵਾਂਗੇ ਜੀ। ਬਾਕੀ ਹੁਣ ਤੁਸੀਂ ਦੇਖੋ ਜੀ, ਕਿਚਨ ਚੈੱਕ ਕਰੋ, ਪੂਰਾ ਮਾਡਰਨ ਤਰੀਕੇ ਨਾਲ ਬਹੁਤ ਸੋਹਣਾ ਕਿਚਨ ਮਾਲਕ ਨੇ ਤਿਆਰ ਕਰਵਾਇਆ ਹੋਇਆ, ਪੂਰਾ ਵੁਡਨ ਦੇ ਵਿੱਚ ਤਿਆਰ ਕਰਵਾਇਆ ਹੋਇਆ। ਤੇ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਸੀ, ਉੱਤੇ ਆਪਾਂ ਨੂੰ ਐਡਜਸਟ ਫੈਨ ਤੇ ਦੂਜਾ ਫੈਨ ਛੱਤ ਵਾਲਾ ਸਾਰਾ ਕੁਝ ਮਿਲੂਗਾ ਜੀ।
ਤੇ ਸਾਰਾ ਕੰਮ ਜਿਹੜਾ ਕੰਪਲੀਟਡ ਵਧੀਆ ਗਾ। ਰੇਟ ਦੀ ਆਪਾਂ ਜੇ ਗੱਲ ਕਰੀਏ, ਮਾਲਕ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮਾਲਕ ਵੱਲੋਂ ਡਿਮਾਂਡ ਸੱਠ ਲੱਖ ਰੁਪਈਆ ਪਹੁੰਚੀ ਹੈ ਜੀ। ਮਾਲਕ ਨੇ ਕਿਹਾ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਸੱਠ ਲੱਖ ਰੁਪਈਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਇਹ ਜਿਹੜੀ ਕੋਠੀ ਪਹੁੰਚੀ ਹੈ ਪਟਿਆਲੇ ਏਰੀਆ 'ਚ ਪਹੁੰਚੀ ਹੈ, ਸਰਹਿੰਦ ਰੋਡ ਤੇ ਬਣੀ ਹੋਈ ਹੈ ਪਟਿਆਲੇ ਦੇ ਵਿੱਚ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਪਹਿਲਾਂ ਗੱਲ ਜ਼ਰੂਰ ਕਰ ਲਿਓ ਜੀ, ਤੇ ਮਾਲਕ ਨਾਲ ਪੂਰੀ ਗੱਲ ਕਰ ਲਿਓ, ਜਿਹੜੀ ਵੀ ਕਰਨੀ ਹੈ, ਕੁਝ ਪੁੱਛਣਾ ਹੋਵੇ ਪੁੱਛ ਲਿਓ। ਤੇ ਜਦੋਂ ਪੂਰੀ ਜਾਣਕਾਰੀ ਮਾਲਕ ਤੋਂ ਤੁਹਾਨੂੰ ਮਿਲ ਗਈ ਤੇ ਤੁਹਾਨੂੰ ਪਸੰਦ ਆ ਗਈ ਕੋਠੀ, ਤੇ ਜਾ ਕੇ ਦੇਖ ਲਿਓ। ਬਾਕੀ ਵੀਡੀਓ 'ਚ ਸਾਰਾ ਕੁਝ ਪਤਾ ਲੱਗ ਹੀ ਜਾਊਗਾ, ਵੀਡੀਓ 'ਚ ਤੁਸੀਂ ਪਸੰਦ ਕਰ ਹੀ ਲਓਗੇ। ਬਾਕੀ ਜਾ ਕੇ ਦੇਖਣੀ ਹੈ ਤਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ, ਤੁਸੀਂ ਜਾ ਕੇ ਦੇਖ ਲਿਓ, ਤੇ ਨਾਲੇ ਤਾਂ ਜਾ ਕੇ ਦੇਖ ਲਿਓ, ਪਸੰਦ ਜਦੋਂ ਆ ਗਈ ਪੂਰੀ ਤਸੱਲੀ ਹੋਊਗੀ, ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ ਤੇ ਖਰੀਦ ਸਕਦੇ ਹੋ ਇਹ ਕੋਠੀ ਤੁਸੀਂ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਮਾਲਕ ਨੇ ਦੋ ਨੰਬਰ ਕਨਫਰਮ ਕਰਵਾਇਆ ਜੀ। ਦੋਵੇਂ ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ, ਦੱਸ ਦੇਣਾ, ਨੋਟ ਕਰ ਲਓ ਤੁਸੀਂ। ਪਹਿਲਾ ਨੰਬਰ ਚੱਕੋ ਜੀ, ਤਿਹੱਤਰ ਚਾਰ ਸੌ ਪਝੱਤਰ ਇਕਹੱਤਰ ਪੰਜ ਸੌ ਸਤਾਨਵੇਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਤਿਹੱਤਰ ਚਾਰ ਸੌ ਪਝੱਤਰ ਇਕਹੱਤਰ ਪੰਜ ਸੌ ਸਤਾਨਵੇਂ। ਦੂਜਾ ਨੰਬਰ ਜਿਹੜਾ ਦਿੱਤਾ ਹੋਇਆ ਇਕਿਆਸੀ ਚਾਰ ਸੌ ਛਿਆਹਠ ਇਕਤਾਲੀ ਸੱਤ ਸੌ ਅੱਸੀ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਇਕਿਆਸੀ ਚਾਰ ਸੌ ਛਿਆਹਠ ਤੇ ਇਕਤਾਲੀ ਸੱਤ ਸੌ ਅੱਸੀ। ਮਾਲਕ ਨਾਲ ਗੱਲ ਕਰੋ, ਜਾ ਕੇ ਦੇਖੋ ਤੇ ਖਰੀਦ ਸਕਦੇ ਹੋ ਜੀ। ਉੱਪਰ ਦੀ ਤੁਸੀਂ ਵੀਡੀਓ ਚੈੱਕ ਕਰ ਲਓ ਜੀ, ਬਾਕੀ ਪੌੜੀਆਂ ਪੂੜੀਆਂ ਵਧੀਆ ਮਿਲ ਜਾਣਗੀਆਂ, ਉੱਤੇ ਵੀ ਆਪਾਂ ਨੂੰ ਸਾਰਾ ਕੁਝ ਮਿਲੂਗਾ ਜੀ ਕੰਪਲੀਟ, ਉੱਤੋਂ ਵੀ ਆਪਾਂ ਨੂੰ ਕੋਠੀ ਮਿਲੂਗੀ ਤੇ ਬੈੱਡਰੂਮਸ ਉੱਪਰ ਵੀ ਆਪਾਂ ਨੂੰ ਦੋ ਮਿਲ ਜਾਣਗੇ, ਲੋਬੀ ਮਿਲ ਜੂਗੀ, ਕਿਚਨ ਮਿਲ ਜੂਗਾ, ਹਰ ਚੀਜ਼ ਉੱਪਰ ਵੀ ਬਣੀ ਹੋਈ ਹੈ। ਤੇ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖੋਗੇ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਜੀ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਦੀ ਲੱਗੀ ਵੀਡੀਓ। ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਰਿਓ ਕਮੈਂਟ। ਬਾਕੀ ਵੀਡੀਓ ਪਸੰਦ ਆਈ ਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਿਸੇ ਨੇ ਆਪਦੀ ਕੋਠੀ ਦੀ ਘਰ ਦੀ ਮਕਾਨ ਦੀ ਐਡ ਕਰਵਾਉਣੀ ਹੈ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਕਰਦੇ ਹਾਂ, ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਹੁਣ ਦਿਓ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਕਮੈਂਟ ਕਰਿਓ ਲਾਜ਼ਮੀ ਤੇ ਕਰੋ ਕਮੈਂਟ ਅਗਲੀ ਵੀਡੀਓ ਵਾਸਤੇ ਤੇ ਮਿਲਦੇ ਹਾਂ ਜੀ।